ਕਾਲ। ਪਰ ਕਾਲ ਜਿਹੜਾ ਹੈ, ਦੇਖੋ ਵੈਸੇ ਤਾਂ ਬਾਣੀ ਚ ਕਬੀਰ ਜੀਆਂ ਨੇ ਇੱਕ ਜਗ੍ਹਾ ਦੇ ਉੱਤੇ ਖਾਲਸਾ ਸ਼ਬਦ ਆਉਂਦਾ ਹੈ, ਉੱਥੇ ਇਹ ਨਹੀਂ ਕਰਨਾ ਕਿ ਅਸੀਂ ਗਿਆਨਵਾਨ ਹਾਂ। ਗਿਆਨ ਪਰੋਖ ਤੇ ਅਪਰੋਖ ਦੋ ਪ੍ਰਕਾਰ ਦਾ ਲਿਖਿਆ ਹੋਇਆ ਹੈ, ਤੇ ਉੱਥੇ ਲਿਖਿਆ ਹੈ ਕਿ ਪਰਿਓ ਕਾਲ ਸਭੇ ਜਗ ਉੱਪਰ, ਮਾਹੇ ਲਿਖੇ ਭਰਮ ਗਿਆਨੀ। ਹੈ ਗਿਆਨੀ ਹੈ ਪਰ ਅਜੇ ਭਰਮਾਂ ਦਾ ਸਫ਼ਰ ਕਰ ਰਿਹਾ ਹੈ, ਯਕੀਨ ਨਹੀਂ ਹੈ। ਬੋਲੋ, ਯਕੀਨ ਨਹੀਂ ਹੈ। ਪਰ ਕਹਿੰਦੇ ਕਿ ਉਸੇ ਹੀ ਪਟੇ ਦੇ ਵਿੱਚ ਇਹ ਭਰਮਾਂ ਵਾਲਾ ਗਿਆਨੀ ਵੀ ਲਿਖ ਦਿੱਤਾ ਜਿੱਥੇ ਬਾਕੀਆਂ ਦੇ ਉੱਤੇ ਕਾਲ ਪੈ ਰਿਹਾ। ਬੋਲੋ, ਕਿਉਂਕਿ ਗਿਆਨੀ ਦਾ ਜਿਹੜਾ ਅਸਲ ਧਨ ਸੀ ਉਹਦੇ ਨਾਲ ਨਹੀਂ ਇਹ ਜੁੜਿਆ ਹੈ। ਗਿਆਨੀ ਗਿਆਨ ਲੈ ਕੇ ਤੇ ਉਹ ਵੀ ਬਾਹਰਲੇ ਧਨ ਨਾਲ ਜੁੜ ਗਿਆ, ਆਤਮਿਕ ਧਨ ਨਾਲ ਨਹੀਂ ਜੁੜਿਆ। ਆਤਮਿਕ ਧਨ ਦੇ ਨਾਲ ਉਹਦੀ ਦੌੜ ਹੀ ਬਾਹਰਲੇ ਧਨ ਵਾਸਤੇ ਹੋ ਜਾਂਦੀ ਹੈ। ਕੋਈ ਗਿਆਨਵਾਨ ਪੁਰਸ਼ ਹੋਊਗਾ, ਕਿਉਂਕਿ ਗਿਆਨੀਆਂ ਕਾ ਧਨ ਹਰ ਨਾਮ ਹੈ। ਗਿਆਨੀਆਂ ਕਾ ਧਨ ਕੀ ਹੈ? ਹਰ ਨਾਮ। ਫਿਰ ਦੂਸਰਾ ਧਨ ਇਹਦੇ ਬਿਰਤੀ ਚ ਕਿੱਥੋਂ ਆ ਗਿਆ ਹੈ? ਇਹ ਗੁਰੂ ਦੇ ਬਚਨ ਨੂੰ ਪਲਟਾਇਆ ਤੇ ਫਿਰ ਦੂਜੇ ਧਨ ਦੇ ਵਿੱਚ ਬਿਰਤੀ ਗਈ ਹੈ ਨਾ। ਗਿਆਨੀਆਂ ਕਾ ਧਨ ਹਰ ਨਾਮ ਹੈ, ਸਹਿਜ ਕਰੋ ਵਿਆਪਾਰ। ਔਰ ਉਹ ਧਨ ਵੀ ਕਿੱਥੇ ਜਾ ਕੇ ਖੱਟਣਾ ਹੈ? ਸਹਿਜ ਦੇ ਵਿੱਚ ਜਾ ਕੇ ਖੱਟਣਾ ਹੈ। ਸਹਿਜ ਕਰੋ ਵਿਆਪਾਰ।